ਜਸਪਾਲ ਸਿੰਘ ਨਾਮ ਹੈ ਜੀ ਮੇਰਾ, ਜੀਐਸ ਬੁੱਕ ਸਟੋਰ ਹੈ ਲਾਧੂਕਾ, ਲਾਧੂਕਾ ਬੱਸ ਸਟਾਪ ਤੇ ਸਰਕਾਰੀ ਸਕੂਲ ਦੇ ਨਾਲ। ਮੇਰੇ ਦੁਕਾਨ ਦੇ ਬਾਹਰ ਏਸੀ ਲੱਗਿਆ ਹੋਇਆ ਸੀ ਜਿਹੜਾ ਆਊਟਡੋਰ ਚੋਰਾਂ ਵੱਲੋਂ ਚੋਰੀ ਕੀਤਾ ਗਿਆ। ਰਾਤ ਕਰੀਬ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿਚਕਾਰ ਸਾਡੀ ਦੁਕਾਨ ਦੇ ਬਾਹਰੋਂ ਚੋਰਾਂ ਨੇ ਚੋਰੀ ਕਰ ਲਿਆ ਸਾਡਾ ਏਸੀ ਦਾ ਆਊਟਡੋਰ। ਜੀ ਆਊਟਡੋਰ ਹੋਇਆ ਬਾਹਰੋਂ ਪੱਚੀ ਹਜ਼ਾਰ ਰੁਪਏ ਦਾ ਹੋ ਗਿਆ ਜੀ।
ਠੀਕ ਹੈ, ਤੁਸੀਂ ਇਸ ਬਾਬਤ ਦਰਖਾਸਤ ਦੇ ਚੁੱਕੇ ਹੋ?
ਹਾਂ, ਦਰਖਾਸਤ ਦੇ ਕੇ ਆਏ ਹਾਂ ਲਾਧੂਕਾ ਪੁਲਿਸ ਚੌਕੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਜਲਦੀ ਭਾਲ ਕਰਕੇ ਤੇ ਦਿੱਤਾ ਜਾਏਗਾ, ਤੁਹਾਨੂੰ ਏਸੀ ਵਾਪਸ ਕਰਵਾਇਆ ਜਾਏਗਾ।
ਚੌਕੀ ਇੰਚਾਰਜ। ਠੀਕ ਹੈ।
ਇਸ ਤੋਂ ਇਲਾਵਾ ਮੇਰੇ ਨਾਲ ਹੀ ਬਸ ਇੱਕੋ ਰਾਤ ਹੀ ਜਿਹੜੀ ਬੀਤੀ ਰਾਤ ਹੈ ਚੌਦਾਂ ਤਰੀਕ ਦੀ, ਚੌਦਾਂ ਸੱਤ ਵੀਹ ਸੌ ਪੱਚੀ ਨੂੰ ਜਿਹੜੀ ਬੀਤੀ ਰਾਤ ਹੈ ਇੱਕ ਤੋਂ ਤਿੰਨ ਵਜੇ ਦੇ ਵਿਚਕਾਰ ਸਾਡੇ ਦੁਕਾਨ ਤੋਂ ਚੋਰੀ ਹੋਈ ਹੈ।
ਜੀ ਜੀ
ਨਾਲ ਹੀ ਇੱਕ ਬਾਬਾ ਫਰੀਦ ਹੈਗਾ ਲੈਬੋਰਟਰੀ ਵਾਲਾ, ਜਿਹਦੇ ਕਿ ਉਹਦਾ ਉਹਨਾਂ ਦਾ ਵੀ ਕੰਪਰੈਸ਼ਰ ਬਾਹਰੋਂ ਉਤਾਰਿਆ ਗਿਆ।
ਹੂੰ ਜੀ।
ਤੇ ਇਹੋ ਜਿਹੀਆਂ ਕਈ ਵਾਰਦਾਤਾਂ ਹੁੰਦੀਆਂ ਆ ਰਹੀਆਂ ਨੇ ਪਹਿਲਾਂ ਤੋਂ ਹੀ ਕਾਫੀ। ਪਹਿਲਾਂ ਇੱਥੇ ਇੱਕ ਪੁਲਿਸ ਪ੍ਰਸ਼ਾਸਨ ਦਾ ਰਾਤ ਨੂੰ ਨਾਕਾਬੰਦੀ ਕੀਤੀ ਜਾਂਦੀ ਸੀ, ਜਿਹਦੇ ਕਰਕੇ ਕੁਝ ਠੱਲ ਸੀ ਹੱਦ ਤੱਕ ਤੇ ਰਾਤ ਨੂੰ ਚੋਰੀ ਨਹੀਂ ਹੁੰਦੀ ਸੀ। ਤੇ ਹੁਣ ਉਹਨਾਂ ਦਾ ਨਾਕਾ ਇੱਥੇ ਨਹੀਂ ਹੁੰਦਾ ਰਾਤ ਨੂੰ, ਤੇ ਜਿਹਦੇ ਕਰਕੇ ਹੋਰ ਵੀ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ। ਸਾਡੇ ਸਾਹਮਣੇ ਇੱਕ ਇੱਕ ਖਲ ਫੀਡ ਵਾਲੇ ਆ, ਉਹਨਾਂ ਦੇ ਵੀ ਦੁਕਾਨ ਨੂੰ ਸੰਨ ਲਾ ਕੇ ਚੋਰਾਂ ਨੇ ਕਾਫੀ ਚੋਰੀ ਕੀਤੀ ਹੈ। ਸਮਾਨ ਉਹਨਾਂ ਦਾ ਕਾਫੀ ਜ਼ਿਆਦਾ ਹੋ ਗਿਆ ਜਿਹੜਾ ਅਜੇ ਤੱਕ ਨਹੀਂ ਭਰਪਾਈ ਹੋ ਪਾਈ। ਕੋਈ ਪੁਲਿਸ ਵੱਲੋਂ ਵੀ ਨਹੀਂ ਉਹਨਾਂ ਨੂੰ ਫੜ ਕੇ ਦਿੱਤਾ ਗਿਆ ਜੋ ਚੋਰੀ ਕਰਨ ਵਾਲਾ ਹੈ। ਤੇ ਇਸ ਤਰ੍ਹਾਂ ਹੁਣ ਸਾਡੇ ਵੀ ਹੋਈ ਆ, ਵਿਸ਼ਵਾਸ ਤਾਂ ਦਵਾਇਆ ਗਿਆ ਪੁਲਿਸ ਵੱਲੋਂ ਵੀ ਅਸੀਂ ਆ ਕੇ ਦੇਖਦੇ ਹਾਂ ਇਨਕੁਆਇਰੀ ਕਰਕੇ, ਤੇ ਜਿਹੜੇ ਵੀ ਚੋਰੀ ਕਰਨ ਵਾਲੇ ਆ ਕੈਮਰਿਆਂ ਦੇ ਥਰੂ ਅਸੀਂ ਪਹੁੰਚਣ ਕਰਕੇ ਤੇ ਅਸੀਂ ਫੜ ਕੇ ਜ਼ਰੂਰ ਲਿਆਵਾਂਗੇ।
ਮਤਲਬ ਇਹ ਤੁਹਾਨੂੰ ਲੱਗਦਾ ਹੈ ਜੇਕਰ ਨਾਕਾ ਲੱਗਦਾ ਹੁੰਦਾ ਤਾਂ ਸ਼ਾਇਦ ਚੋਰੀ ਨਾ ਹੁੰਦੀ ਤੁਹਾਡੀ?
ਹਾਂ, ਜੇ ਨਾਕਾ ਹੁੰਦਾ ਤਾਂ ਫਿਰ ਕੁਛ ਨਾ ਕੁਛ ਖੌਫ ਹੋਣਾ ਸੀ ਉਹਨਾਂ ਨੂੰ, ਚੋਰਾਂ ਨੂੰ, ਵੀ ਇੱਥੇ ਨਾਕਾ ਲੱਗਿਆ ਹੋਇਆ, ਮਤ ਕਿਤੇ ਦੇਖ ਲੈਣ ਜਾਂ ਅਸੀਂ ਉਹਨਾਂ ਦੇ ਨਜ਼ਰ ਦੇ ਸਾਹਮਣੇ ਆ ਜਾਈਏ, ਤਾਂ ਸ਼ਾਇਦ ਇਹ ਬਚਤ ਹੋ ਜਾਂਦੀ।
ਠੀਕ ਹੈ।
ਤੇ ਇਹੋ ਜਿਹਾ ਉਪਰਾਲਾ ਕਰਦਾ ਤਾਂ ਬਹੁਤ ਵਧੀਆ ਹੋਏਗਾ, ਜਿਹਦੇ ਨਾਲ ਸਾਡੇ ਕਿ ਦੁਕਾਨਾਂ ਨੂੰ, ਕਿਉਂ ਛੋਟੇ ਮੋਟੇ ਮਿਡਲ ਕਲਾਸ ਹੈਗੇ ਆ, ਸਾਡੇ ਕੋਈ ਰੋਟੀ ਦਾ ਹੀ ਹੈਗਾ ਬਹਾਨਾ ਬਣਿਆ ਹੋਇਆ, ਕੋਈ ਜ਼ਿਆਦਾ ਇੰਨਾ ਲੰਮਾ ਚੌੜਾ ਕੰਮ ਹੈ ਨਹੀਂਗਾ, ਕੰਮ ਵੀ ਅੱਜ ਕੱਲ੍ਹ ਨੋਰਮਲ ਹੀ ਹੈ।
ਜੀ।
ਤੇ ਬੜੀ ਮੁਸ਼ਕਲ ਨਾਲ ਇਹ ਚੀਜ਼ਾਂ ਬਣਾਈ ਦੀਆਂ, ਪਰ ਲੋਕ ਨਹੀਂ ਦੇਖਦੇ ਸੋਚਦੇ।
ਲੋਕ ਮਿਹਨਤ ਨਹੀਂ ਕਰਦੇ, ਚੋਰੀ ਵੱਲ ਧਿਆਨ ਉਹਨਾਂ ਦਾ ਜੀ।
ਹਾਂਜੀ ਬਿਲਕੁਲ ਜੀ, ਲੋਕ ਮਿਹਨਤ ਕਰਕੇ ਖੁਸ਼ ਨਹੀਂ ਹੈਗੇ, ਬਸ ਇਹਨਾਂ ਕੰਮਾਂ ਵੱਲ ਹੈਗੇ ਨੇ। ਤਾਂ ਇਨਸਾਨ ਨਾ ਕੋਈ ਵੀ ਹੈ ਆਪਦੀ ਰੋਜੀ ਜੋ ਤਾਂ ਕਮਾ ਹੀ ਸਕਦਾ, ਰੋਜੀ ਰੋਟੀ ਵਾਸਤੇ ਤਾਂ ਇੰਨਾ ਤਾਂ ਹਰ ਇੱਕ ਕੋਲ ਹੁਨਰ ਹੁੰਦਾ ਹੀ ਹੈ, ਕੋਈ ਵੀ ਕਰਕੇ ਆਪਣੇ ਰੋਜ਼ ਖਾ ਸਕਦਾ।
ਹੁਣ
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਤੇ ਇੱਕ ਤਾਂ ਰਾਤ ਨੂੰ ਜਿਹੜਾ ਇੱਥੇ ਸਾਡੇ ਨਾਕਾਬੰਦੀ ਕੀਤੀ ਜਾਵੇ ਲਾਧੂਕਾ ਬੱਸ ਅੱਡੇ ਤੇ, ਤੇ ਜਿਹੜੀ ਇਹ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਉਹਨਾਂ ਨੂੰ ਕਾਬੂ ਕੀਤਾ ਜਾਵੇ ਤੇ ਸਾਡੇ ਜਿਹੜੇ ਨੁਕਸਾਨ ਹੋਇਆ ਇਹਦੇ ਭਰਪਾਈ ਕਰਾਈ ਜਾਏ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇੱਕ ਪੱਕਾ ਨਾਕਾ ਲਗਾ ਦਿੱਤਾ ਜਾਵੇ ਜਿਹਦੇ ਕਰਕੇ ਚੋਰਾਂ ਨੂੰ ਡਰ ਰਹੇਗਾ।
ਹਾਂਜੀ, ਰਾਤ ਨੂੰ ਹਾਂ ਚੋਰਾਂ ਨੂੰ ਜ਼ਰੂਰ ਡਰ ਰਹੂਗਾ ਉਸ।
ਡਾਕਟਰ ਸੰਦੀਪ ਜੀ।
ਆ ਰਾਤ ਇੱਥੇ ਚੋਰੀ ਹੋਈ ਹੈ ਤੁਹਾਡੇ ਗੁਆਂਢੀ ਦੀ, ਕੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਇਹ ਰਾਤ ਚੋਰੀ ਵੀ ਜੀ ਹੋਈ ਏ ਤੇ ਸਾਨੂੰ ਪਤਾ ਲੱਗਾ ਸੁਬਾਹ ਜੀ।
ਹਾਂਜੀ।
ਮੈਂ ਦੁਕਾਨ ਤੇ ਸਵੇਰੇ ਸਵੇਰੇ ਸੱਤ ਕੁ ਵਜੇ ਆ ਜਾਂਦਾ ਜੀ। ਜਦੋਂ ਸਫਾਈ ਕੀਤੀ ਤੇ ਮੈਂ ਇੱਧਰ ਨਿਗਾਹ ਮਾਰੀ ਤੇ ਇਹਨਾਂ ਦਾ ਕੰਪਰੈਸ਼ਰ ਲੱਥਿਆ ਹੋਇਆ ਸੀ। ਫਿਰ ਮੈਂ ਜਸਪਾਲ ਨੂੰ ਫੋਨ ਲਾਇਆ ਤੇ ਥੋੜ੍ਹੀ ਦੇਰ ਬਾਅਦ ਆਏ ਸੀ ਜੀ। ਇਹ ਚੋਰੀਆਂ ਵਧਣ ਦਾ ਕਾਰਨ ਇਹ ਵੀ ਜੀ, ਪਹਿਲੇ ਇੱਥੇ ਨਾਕੇ ਹੁੰਦਾ ਸੀ, ਹੁਣ ਨਾਕਾ ਬੰਦ ਹੋ ਗਿਆ, ਜਿਸ ਕਰਕੇ ਚੋਰੀ ਜ਼ਿਆਦਾ ਵੱਧ ਰਹੀ ਹੈ। ਇਸ 'ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਨਾਕਾ ਪੱਕਾ ਦਿੱਤਾ ਜਾਵੇ ਸਾਨੂੰ, ਜੋ ਦੁਕਾਨਾਂ ਦੀ ਸੇਫ ਹੋ ਸਕੇ ਜੀ।
ਠੀਕ ਹੈ ਜੀ। ਜਿਹੜੀ ਚੋਰੀ ਹੋਈ ਆ, ਆਊਟਡੋਰ ਉਤਾਰਿਆ ਗਿਆ ਕੰਪਰੈਸਰ ਏਸੀ ਦਾ, ਤੇ ਉਹ ਕੀ ਕਹਿਣਾ ਚਾਹੁੰਦੇ ਹੋ ਪੰਜਾਬ ਪੁਲਿਸ ਨੂੰ?
ਪੰਜਾਬ ਪੁਲਿਸ ਨੂੰ ਸਾਡੀ ਤਾਂ ਰਿਕੁਐਸਟ ਹੀ ਹੈ ਜੀ, ਪੱਚੀ ਤੀਹ ਹਜ਼ਾਰ ਰੁਪਏ ਦੇ ਏਸੀ ਜੀ, ਕੰਪਰੈਸਰ ਜੋ ਬਾਹਰ ਲੱਗਿਆ ਹੋਇਆ ਸੀ। ਗਰੀਬ ਬੰਦਾ ਹੁੰਦਾ ਜੋ ਕਿਵੇਂ ਲੈਂਦਾ, ਕੋਈ ਕਿਵੇਂ ਲੈਂਦਾ ਹੈ। ਇਸ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਕਿ ਸਾਨੂੰ ਜੋ ਬਣਦਾ ਇਨਸਾਫ ਦਵਾਇਆ ਜਾਵੇ, ਜੋ ਚੋਰ ਉਹਨਾਂ ਦੀ ਦੇਖਭਾਲ ਕੀਤੀ ਜਾਵੇ ਜੀ।